1999 ਚ ਕੀਤੀ ਸੀ punjabi industry 'ਚ ਸ਼ੁਰੂਆਤ, ਪਰ 2012 ਚ ਮਿਲਿਆ ਸੀ ਫੇਮ ਤੇ ਪਪੂਲੈਰਿਟੀ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ ਉਸ ਕਲਾਕਾਰ ਦੇ ਬਾਰੇ ਜਿਨ੍ਹਾਂ ਨੂੰ punjabi industry ਦੇ ਵਰਸਟਾਈਲ ਕਲਾਕਾਰਾਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਇਹਨਾਂ ਦਾ ਨਾਮ ਹੈ Sameep Kang, ਜਿਨ੍ਹਾਂ ਦੀ ਬਹੁਤ ਸਾਰੀਆਂ ਫਿਲਮਾਂ ਡਾਇਰੈਕਟ ਕੀਤੀਆਂ ਹੋਈਆਂ ਤੁਸੀਂ ਸਿਨੇਮਾ ਘਰਾਂ 'ਚ ਵੇਖੀਆਂ ਨੇ, ਜਿਨ੍ਹਾਂ ਨੂੰ ਲੋਕਾਂ ਦੇ ਵੱਲੋਂ ਕਾਫੀ ਪਸੰਦ ਕੀਤਾ ਜਾਂਦਾ ਹੈ। ਵੈਸੇ ਇਹਨਾਂ ਨੂੰ ਕਾਮੇਡੀ ਕਿੰਗ ਵੀ ਕਿਹਾ ਜਾਂਦਾ ਹੈ, ਜੋ ਕਿ ਕਿਹਾ ਜਾਂਦਾ ਹੈ ਕਿ ਕੈਮਰੇ ਦੇ ਪਿੱਛੇ ਰਹਿ ਕੇ ਕਲਾਕਾਰਾਂ ਦੇ ਕੋਲੋਂ ਕੰਮ ਕਰਵਾਉਂਦੇ ਨੇ ਤੇ ਲੋਕਾਂ ਨੂੰ ਆਪਣੀ ਕਾਮੇਡੀ ਦੇ ਨਾਲ ਐਂਟਰਟੇਨ ਕਰਦੇ ਨੇ। ਜੇਕਰ Sameep Kang ਦੀ ਗੱਲ ਕੀਤੀ ਜਾਵੇ ਤਾਂ ਉਹ punjabi industry ਦੇ ਵਿੱਚ ਡਾਇਰੈਕਟਰ ਔਰ ਰਾਈਟਰ ਵਜੋਂ ਜਾਣੇ ਜਾਂਦੇ ਆ, ਜਿਨ੍ਹਾਂ ਦੀ ਦੱਸ ਦਈਏ ਕਿ 2012 ਚ ਜਦੋਂ ਫਿਲਮ Carry On Jatta ਆਈ ਸੀਗੀ ਤਾਂ ਇਸ ਦੇ ਨਾਲ ਉਹਨਾਂ ਨੂੰ ਪਪੂਲੈਰਿਟੀ, ਫੇਮ ਮਿਲਿਆ ਸੀ, ਕਿਉਂਕਿ ਇਹ ਫਿਲਮ ਜੋ ਸੀਗੀ ਬਹੁਤ ਵੱਡੀ ਹਿੱਟ ਸਾਬਿਤ ਹੋਈ ਸੀਗੀ। ਇਸ ਨੂੰ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ ਸੀਗਾ। Sameep Kang ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਜਨਮ 30 ਜਨਵਰੀ 1973 ਨੂੰ ਪਟਿਆਲਾ, ਪੰਜਾਬ ਦੇ ਵਿੱਚ ਹੋਇਆ ਸੀਗਾ। Sameep Kang ਇੱਕ ਇੰਡੀਅਨ ਫਿਲਮ ਡਾਇਰੈਕਟਰ, ਐਕਟਰ ਤੇ ਲੇਖਕ ਨੇ, ਜੋ ਕਿ ਮੁੱਖ ਤੌਰ ਤੇ Punjabi Cinema ਦੇ ਵਿੱਚ ਕੰਮ ਕਰਦੇ ਨੇ। ਉਹਨਾਂ ਨੇ 1999 ਦੇ ਵਿੱਚ Jaspal Bhatti ਦੀ ਪੰਜਾਬੀ ਕਾਮੇਡੀ ਫਿਲਮ ਮਾਹੌਲ ਠੀਕ ਹੈ ਦੇ ਨਾਲ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਸੀ। ਫਿਰ 2012 ਦੇ ਵਿੱਚ Punjabi comedy film Carry On Jatta ਦੇ ਨਾਲ ਉਹ ਲਾਈਮਲਾਈਟ ਦੇ ਵਿੱਚ ਆਏ ਸੀਗੇ। ਜੇਕਰ Sameep Kang ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਹੁਣ ਤੱਕ punjabi industry ਨੂੰ ਦੇ ਦਿੱਤੀਆਂ ਨੇ। Carry On Jatta ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਗਿੱਪੀ ਗਰੇਵਾਲ, ਮਾਹੀ ਗਿੱਲ ਮੇਨ ਲੀਡ 'ਚ ਆਏ ਸੀਗੇ ਤੇ ਇਸ ਫਿਲਮ ਨੇ 20.95 ਕਰੋੜ ਰੁਪਏ ਦੀ ਬਾਕਸ ਆਫਿਸ ਕਲੈਕਸ਼ਨ ਕੀਤੀ ਸੀ। ਕਿਸੇ ਵੀ ਪੰਜਾਬੀ ਫਿਲਮ ਲਈ ਇਹ ਦੂਜੀ ਸਭ ਤੋਂ ਵੱਡੀ ਓਪਨਿੰਗ ਹੋਈ ਸੀਗੀ ਤੇ ਇਸੇ ਫਿਲਮ ਦੀ ਉੜੀਆ, ਤੇਲਗੂ, ਬੰਗਲਾਦੇਸ਼ੀ ਅਤੇ ਬੰਗਾਲੀ ਰੀਮੇਕ ਵੀ ਬਣ ਚੁੱਕੇ ਨੇ। Sameep Kang ਦੀ ਗੱਲ ਕੀਤੀ ਜਾਵੇ ਤਾਂ 2012 ਤੋਂ ਉਹਨਾਂ ਨੂੰ ਪਪੂਲੈਰਿਟੀ ਮਿਲੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ ਤੇ ਇੱਕ ਤੋਂ ਬਾਅਦ ਇੱਕ ਹਿੱਟ ਫਿਲਮਾਂ ਉਹਨਾਂ ਨੇ ਦਿੱਤੀਆਂ ਨੇ। ਉਹਦੀ ਜੇਕਰ Sameep Kang ਦੀ ਗੱਲ ਕਰੀਏ ਤੇ ਇਸ ਤੋਂ ਇਲਾਵਾ ਉਹ ਫਿਲਮਾਂ ਦੇ ਵਿੱਚ ਐਕਟਿੰਗ ਦੇ ਲਈ ਵੀ ਜਾਣੇ ਜਾਂਦੇ ਆ। ਜਦੋਂ ਵੀ ਉਹ ਕਿਸੇ ਫਿਲਮ ਨੂੰ ਲਿਖਦੇ ਜਾਂ ਡਾਇਰੈਕਟ ਕਰਦੇ ਨੇ, ਉਸ ਦੇ ਵਿੱਚ ਉਹਨਾਂ ਦਾ ਕੋਈ ਨਾ ਕੋਈ ਕਿਰਦਾਰ ਹੁੰਦਾ ਹੈ, ਜਿਸ ਦੇ ਨਾਲ ਉਹ ਦਰਸ਼ਕਾਂ ਨੂੰ ਕਾਫੀ ਜ਼ਿਆਦਾ ਐਂਟਰਟੇਨ ਕਰਦੇ ਨੇ। ਜੇਕਰ ਹੁਣ ਉਹਨਾਂ ਦੇ ਵਰਕ ਫਰੰਟ ਦੀ ਗੱਲ ਕੀਤੀ ਜਾਵੇ ਤਾਂ ਜਲਦ ਹੀ ਉਹ ਸਿਨੇਮਾ ਘਰਾਂ ਦੇ ਵਿੱਚ ਸਨੀ ਦੀ ਬਣੀ ਫਿਲਮ ਦੇ ਨਾਲ ਦਸਤਕ ਦੇਣਗੇ। ਇਸ ਫਿਲਮ ਦੇ ਵਿੱਚ ਗੁਰਪ੍ਰੀਤ ਘੁੱਗੀ ਤੋਂ ਇਲਾਵਾ ਵਿਕਰਮ ਬਾਜਵਾ ਵੀ ਨਜ਼ਰ ਆਉਣਗੇ, ਜੋ ਕਿ punjabi industry ਦੇ ਵਿੱਚ ਇਸ ਫਿਲਮ ਦੇ ਨਾਲ ਡੈਬਿਊ ਕਰਨ ਜਾ ਰਹੇ ਨੇ। ਇਸ ਤੋਂ ਇਲਾਵਾ ਮਾਹੀ ਸ਼ਰਮਾ ਵਿਕਰਮ ਬਾਜਵਾ ਦੇ ਆਪੋਜ਼ਿਟ ਨਜ਼ਰ ਆਵੇਗੀ। ਜੇਕਰ ਗੱਲ ਕੀਤੀ ਜਾਵੇ ਤਾਂ ਕਿਹਾ ਜਾ ਰਿਹਾ ਕਿ ਇਹ ਫਿਲਮ ਜੋ ਰੋਮਕੋਮ ਹੋਣ ਵਾਲੀ ਹੈ, ਜਿਸ ਨੂੰ Sameep Kang ਦੇ ਵੱਲੋਂ ਲਿਖਿਆ ਗਿਆ ਤੇ ਡਾਇਰੈਕਟ ਕੀਤਾ ਗਿਆ। ਸੋ ਕਹਾਣੀ ਦੇ ਜੇਕਰ ਗੱਲ ਕੀਤੀ ਜਾਵੇ ਤਾਂ ਸੁਣਨ ਚ ਆ ਰਿਹਾ ਕਿ ਕਾਫੀ ਜ਼ਿਆਦਾ ਇੰਟਰਸਟਿੰਗ ਹੋ ਸਕਦੀ ਹੈ। ਵਿਕਰਮ ਬਾਜਵਾ ਜੋ ਕਿ Pollywood ਦੇ ਫਿਲਮਾਂ ਦੇ ਵਿੱਚ ਵੀ ਕੰਮ ਕਰ ਚੁੱਕੇ ਨੇ, ਅਸਿਸਟ ਕਰ ਚੁੱਕੇ ਨੇ ਤੇ ਉਹ punjabi industry ਦੇ ਵਿੱਚ ਡੈਬਿਊ ਕਰਨ ਜਾ ਰਹੇ ਨੇ, ਜੋ ਕਿ ਇੱਕ ਥੀਏਟਰ ਆਰਟਿਸਟ ਵੀ ਰਹਿ ਚੁੱਕੇ ਨੇ। ਸੋ punjabi industry 'ਚ ਉਹ ਮਾਹੀ ਸ਼ਰਮਾ ਦੇ ਨਾਲ ਡੈਬਿਊ ਕਰਨਗੇ। ਸੋ ਦੇਖਣਾ ਇਹ ਹੋਵੇਗਾ ਕਿ ਸਨੀ ਦੀ ਬਣੀ ਫਿਲਮ ਨੂੰ ਲੈ ਕੇ ਦਰਸ਼ਕਾਂ ਦੇ ਵੱਲੋਂ ਕਿੰਨਾ ਕੁ ਹੁੰਗਾਰਾ ਮਿਲਦਾ, ਉਹਨਾਂ ਨੂੰ ਕਿਵੇਂ ਦੀ ਫਿਲਮ ਲੱਗਦੀ ਹੈ। ਹਾਲਾਂਕਿ ਤੁਹਾਨੂੰ Carry On Jatta ਜਾਂ Sameep Kang ਦੀ ਕਿਹੜੀ ਫਿਲਮ ਸਭ ਤੋਂ ਵਧੀਆ ਲੱਗਦੀ ਹੈ? ਉਹਨਾਂ ਦੀ ਕਾਮੇਡੀ ਦੀ ਫਿਲਮਾਂ ਵੈਸੇ ਕਾਫੀ ਜ਼ਿਆਦਾ ਮਸ਼ਹੂਰ ਨੇ, ਪਰ ਤੁਹਾਡੇ ਦਿਲ ਦੇ ਨੇੜੇ ਕਿਹੜੀ ਫਿਲਮ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।